ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੁੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ੇਰੇ ਭਾਜੀ ਹੁਣਾਂ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਤਾਜ਼ੀਆਂ ਸੂਈਆਂ ਗਾਵਾਂ ਤੁਹਾਨੂੰ ਦਿਖਾਵਾਂਗੇ ਤੇ ਦੋ ਤੁਹਾਨੂੰ ਗੱਭਣਾਂ ਤੁਹਾਨੂੰ ਦਿਖਾਉਣੀਆਂ ਤੇ ਇੱਕ ਆ ਜਰਸੀ ਆਣ ਤੇ ਤੁਹਾਨੂੰ ਤੋਕੜ ਗੱਭਣ ਚੈੱਕ ਪਾਸ ਤੁਹਾਨੂੰ ਦਿਖਾਉਣੀ ਆ।
ਆ ਜੇ, ਆ ਜੇ, ਆ ਵਾਲੀ ਤੀਜੇ ਨੰਬਰ
ਆਹ ਵਾਲੀ ਤੋਕੜ ਗੱਭਣ ਚੈੱਕ ਪਾਸ ਤੁਹਾਨੂੰ ਦਿਖਾਵਾਂਗੇ ਤੇ ਆਹ ਦੋ ਗੱਭਣਾਂ ਤੁਹਾਨੂੰ ਦਿਖਾਉਣੀਆਂ ਵਾ।
ਆ ਵੱਛੀ। ਹਾਂ,
ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਕਰੇ ਆਪਣਾ।
ਨਾਂ ਆਪਣਾ ਭਾਈ ਸ਼ਮਸ਼ੇਰ ਸਿੰਘ, ਪਿੰਡ ਪੁੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
7529071481।
ਠੀਕ ਆ।
ਹਾਂਜੀ
ਤੇ ਅੱਜ ਫਿਰ ਪੰਜ ਨਾ ਆਪਣੇ ਕੋਲ?
ਹਾਂਜੀ ਹਾਂਜੀ ਭਾਜੀ, ਦੋ ਸੂਈਆਂ ਵਾ, ਇੱਕ ਤੋਕੜਿਆ ਗਾਂ ਵੱਛੀ, ਟੀਕਾ ਵੀ ਭਰਾਇਆ ਵਾ, ਨਿਕਲ ਆ ਸਕਦੀ ਵੱਛੀ, ਦੋ ਸੂਣ ਵਾਲੀਆਂ ਜੋ।
ਅੱਛਾ, ਅਜੇ ਚੈੱਕ ਪਾਸ ਨਹੀਂ ਹੈਗੇ ਉਹ।
ਹਾਂਜੀ ਹਾਂਜੀ
ਠੀਕ, ਚਲੋ ਆਹ ਤਾਜੀ ਸੂਈ ਦਿਖਾ ਦਈਏ ਫਿਰ।
ਡਾਕਟਰ ਨਹੀਂ ਆਇਆ ਕੀਤਾ ਸੀ। ਹਾਂਜੀ, ਵੱਛੀ ਮਗਰ ਜੀ ਇਹਦੇ ਭਾਜੀ।
ਹਾਂਜੀ ਭਾਜੀ। ਭਾਜੀ ਵੱਛੀ ਮਗਰ ਆ, ਕੰਡੇ ਵਾਲਾ 16 ਲੀਟਰ ਦੁੱਧ ਹੋਊਗਾ।
ਠੀਕ ਹੈ, ਤਿਆਰ ਬਿਲਕੁਲ।
ਹਾਂਜੀ, ਆਪਣੀ ਵੀਰ 4 ਟਾਈਮ ਚੋਗੇ, 2 ਟਾਈਮ ਚੋਗੇ ਖੜੇ, 16 ਕਿਲੋ ਕੰਡੇ ਵਾਲਾ ਦੁੱਧ ਵੱਛੀ ਥੱਲੇ।
ਠੀਕ ਹੈ ਜੀ।
ਹਾਂਜੀ ਹਾਂਜੀ
16 ਲੀਟਰ ਦੁੱਧ ਜਿਹੜਾ ਇਹਦੇ ਕੋਲ ਤਿਆਰ ਦੱਸਦੇ ਆ। ਬਾਕੀ ਵੀਰ ਜੀ ਹੁਣ ਇਵੇਂ ਜਿਸ ਤਰ੍ਹਾਂ ਕਹਿੰਦੇ ਕੋਈ ਵੀਰ ਆਪਣੀ 4 ਟਾਈਮ ਚੋਲੇ, ਕੋਈ 2 ਟਾਈਮ ਚੋਲੇ, ਤੇ ਅਸੀਂ ਵੀ ਬਾਰ-ਬਾਰ ਹੱਥ ਜੋੜ ਕੇ ਇਹੀ ਬੇਨਤੀ ਕਰੀਦੀ ਆ ਕਿ ਆਪਣੀ ਚਵਾਈ ਕਰਕੇ ਖੜੋ, ਤੇ ਤੁਹਾਡਾ ਵੀ ਫਰਜ਼ ਬਣਦਾ ਹੈ ਆਪਣੀ ਚਵਾਈ ਕਰਕੇ ਖੜਨ ਦਾ। ਅਸੀਂ ਕਦੇ ਵੀ ਕਿਸੇ ਵੀ ਵੀਡੀਓ 'ਚ ਇਹ ਨਹੀਂ ਕਹਿੰਦੇ ਕਿ ਉਸ ਤਰ੍ਹਾਂ ਹੀ ਲੈ ਜਾਓ, ਆਪਣੀ ਤਸੱਲੀ ਤੇ ਖੜਿਆ ਕਰੋ। ਜਿੱਥੋਂ ਵੀ ਲੈਣਾ ਵਾ, ਜ਼ਰੂਰੀ ਨਹੀਂ ਇੱਥੋਂ, ਜਿੱਥੋਂ ਵੀ ਲੈਣਾ।
ਭਾਜੀ, ਵੱਡੀ ਪੰਜਾਬ ਵਾਲੀ ਜਰਸੀ ਜੇ ਵੈੜ।
ਹਾਂਜੀ ਹਾਂਜੀ।
ਹਾਂਜੀ, ਕੱਦ ਕਾਠ ਵਾਲੀ ਜੇ, ਪਲੀ ਜੁੜੀ ਵੱਛੀ ਆ।
ਤੇ ਕਿੰਨਾ ਚਿਰ ਹੋਇਆ ਵੀਰ ਜੀ ਨਾ ਸੂਈ ਨੂੰ?
ਸੂਈ ਨੂੰ ਭਾਜੀ 12-13 ਦਿਨ ਹੋ ਗਏ ਜੇ, ਵੱਛੀ ਜੇ ਮਗਰ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਹਰ ਵੀ ਭਾਜੀ 18-19 ਕਿਲੋ ਕਰ ਜੂਗੀ।
ਅੱਛਾ,
ਹਾਂਜੀ ਹਾਂਜੀ
ਹਾਂਜੀ, ਕਿਲੋ 2 ਕਿਲੋ ਹੋਰ ਵਾਜੂ। ਬਾਕੀ ਠੰਡੀ ਤੀ,
ਹੁਣ 16 ਲੀਟਰ ਤਿਆਰ ਮੌਕੇ ਤੇ ਬਿਲਕੁਲ।
ਹਾਂਜੀ ਭਾਜੀ, ਧਾਰਾ ਮਰਾ ਦੇ ਬੱਚਾ ਲਾ ਕੇ।
ਬਾਕੀ ਠੰਡੀ ਤੀਰੀ ਬੜੀ ਤੇ ਆ ਬੱਚਾ
ਤੇ ਆ ਥਣ ਵੀ ਚੰਗਾ ਇਹਦੇ ਕੋਲ,
ਹਾਂਜੀ ਹਾਂਜੀ
ਆ ਵਿਖਾ ਦੋ ਬੱਚਾ।
ਚਵਾ ਕਹਿੰਦੇ ਕਿ ਦਿਖਾ ਦਈਏ ਤੇ ਇੱਕ ਵਾਰੀ। ਤੇ ਮੁੱਲ ਵੀ ਵੀਰ ਜੀ ਇਹਦਾ ਦੱਸ ਹੀ ਦਈਏ ਆਪਾਂ।
ਮੁੱਲ ਹਰ ਵੀ ਭਾਜੀ ਜਾਇਜ਼ ਹੀ ਆ।
ਅੱਛਾ,
ਮੁੱਲ ਭਾਵੇਂ 55 ਕਰਾ ਲਓ, ਭਾਵੇਂ 50 ਕਰਾ ਲਓ, 45,000 ਦੀ ਦੇ ਦਾਂਗੇ।
45,000 ਦੀ ਦੇ ਦੋਗੇ?
3000 ਭਾਜੀ ਛੋਟ, 42,000 ਦੀ ਵੱਛੀ ਦੇ ਦਾਂਗੇ।
42,000 ਦੀ।
ਹਾਂਜੀ ਭਾਜੀ।
ਤੇ ਦੁੱਧ 16 ਲੀਟਰ ਇੱਥੋਂ ਚਵਾ ਕੇ ਦੋਗੇ?
ਭਾਜੀ ਕੰਡੇ ਵਾਲਾ ਕੋਈ 2 ਟਾਈਮ ਭਾਈ 4 ਟਾਈਮ ਚੋਵੇ ਖੜੇ ਆਪਣੀ ਕੋਈ।
ਠੀਕ ਹੈ ਜੀ।
ਹਾਂਜੀ
ਤੇ ਆ ਥਣ ਇਹਦੇ ਦੇਖ ਸਕਦੇ ਲਾਗੇ ਤੋਂ, ਚਵਾ ਤੁਹਾਨੂੰ ਹੁਣੇ ਦਿਖਾ ਦਿੰਦੇ ਆ। ਚੰਗਾ ਮੋਟਾ ਥਣ ਤਿਆਰ ਕਰਦੀ ਹੈ।
ਥਣ ਬਹੁਤ ਵਧੀਆ ਲੱਗਾ ਵੀਰ ਜੀ, ਉਂਗਲ ਉਂਗਲ ਜਿੱਡੀ ਮੋਟੀ ਧਾਰ ਜੇ ਵੀਰ ਜੀ।
ਠੀਕ ਹੈ।
ਠੀਕ ਹੈ ਜੀ।
ਭਾਜੀ, ਉਨੀ ਗਾਂ ਉਨੀ ਪਛਾਣ ਚ ਵੱਛੀ।
ਠੀਕ ਹੈ।
ਹਾਂਜੀ।
ਤੇ ਹੁਣ ਜਿਹੜੀ ਆ ਦੂਸਰੇ ਨੰਬਰ ਤੇ, ਇਹਦੇ ਮਗਰ ਵੀ ਵੱਛੀ ਜੇ?
ਹਾਂਜੀ ਭਾਜੀ, ਇਹਦੇ ਮਗਰ 4 ਦਿਨ ਹੋ ਗਏ ਸੂਈ ਨੂੰ ਭਾਜੀ, ਇਹ ਬੌਲਾ ਹੀ ਹੈ ਥੱਲੇ,
ਹਾਂਜੀ, ਇਹਦੇ ਮਗਰ ਵੱਛੀ।
ਅੱਛਾ, ਠੀਕ ਆ।
ਨਾੜੂ ਝੜ ਗਿਆ ਗਰਮੀ ਕਰਕੇ। ਹਾਂਜੀ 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 ਭਾਜੀ।
ਥਣ ਇਹਦੇ ਕੋਲ ਵੀ ਚੰਗਾ ਲੱਗਾ ਵਾ। ਇਹਦੇ ਕੋਲ ਕਿੰਨਾ ਤਿਆਰ ਜੇ ਮੌਕੇ ਤੇ?
ਦੁੱਧ ਭਾਜੀ ਇਹ ਥੱਲੇ ਬੌਲਾ ਜੇ 10 ਕਿਲੋ, 9 ਕਿਲੋ ਕੰਡੇ ਵਾਲਾ ਮੰਨੋ ਕੋਈ।
ਤੇ ਕਿੰਨਾ?
9 ਕਿਲੋ ਬੌਲਾ ਭਾਜੀ, ਇਹ 4 ਦਿਨ ਹੋ ਗਏ ਸੂਈ ਨੂੰ,
ਅੱਛਾ, ਤੇ ਇਹ ਕਿੰਨਾ ਕੁ ਚਵਾਈ ਜਾਊਗੀ?
12-13 ਕਿਲੋ ਦੁੱਧ ਚਵਾਈ ਹੈ।
ਦੁੱਧ 12-13 ਕਿਲੋ ਖੁੱਲਾ ਪਾ ਜੂਗੀ।
12-13 ਲੀਟਰ ਦੇ ਕਰੀਬ ਜਿਹੜਾ ਕਹਿੰਦੇ ਚਵਾ ਦੋਗੇ। ਮੌਕੇ ਤੇ 9-10 ਲੀਟਰ ਜਿਹੜੇ ਕਹਿੰਦੇ ਕਿ ਤਿਆਰ ਆ। ਬਾਕੀ ਤਾਜੀ ਸੂਈ ਆ ਤੇ ਹੈਗੀ ਵੀ ਕ੍ਰੋਸ ਚ, ਆਜੋ ਲੈ ਆਓ ਜੀ।
ਇਹ ਵੀ ਯਾਰ ਭਾਜੀ ਕ੍ਰੋਸ ਵੈੜ ਜੋ, ਗਰਮੀ ਦੀ ਨਹੀਂ ਇਹਨੂੰ ਪਰਵਾਹ ਜੀ।
ਠੀਕ ਆ।
ਹਾਂਜੀ ਹਾਂਜੀ।
ਠੰਡੀ ਧੀਰੀ ਜੇ ਵੀ?
ਹਾਂਜੀ ਹਾਂਜੀ, ਦਿਖਾ ਦੇਣੇ ਚਵਾ।
ਇਹ ਵੀ ਠੰਡੀ ਤੇਰੀ ਹੁਣੇ ਧਾਰਾ ਮਰਾ ਦਿੰਦੇ।
ਠੀਕ ਆ।
ਹਾਂਜੀ ਹਾਂਜੀ।
ਤੇ ਇਹਦਾ ਵੀ ਮੁੱਲ ਆਪਾਂ ਦੱਸ ਹੀ ਦਈਏ।
ਇਹਦਾ ਮੁੱਲ ਹਰਪ੍ਰੀਤ ਭਾਜੀ ਭਾਵੇਂ 35 ਕਰਾ ਲਓ, ਭਾਵੇਂ 30 ਕਰਾ ਲਓ, 28,000 ਦੀ ਦੇ ਦਾਂਗੇ,
ਹਾਂਜੀ, 28,000 ਦੀ।
ਵੱਛੀ ਮਗਰ ਜੇ ਵੀਰ ਜੀ।
ਕਰ ਦਾਂਗੇ ਭਾਜੀ ਮਾਂ ਤਾਨ ਵੱਛੀ ਮਗਰ ਜੇ।
ਇਹਦੇ ਮਗਰ ਵੀ ਵੱਛੀ ਆ।
ਹਾਂਜੀ ਹਾਂਜੀ।
28 ਚ ਵੀ ਮੌਕੇ ਤੇ ਮਾਨਤਨ ਕਰ ਦੋਗੇ।
ਆ ਫੜ ਵੱਛੀ ਬੰਨ,
ਕਰ ਦਾਂਗੇ ਭਾਜੀ।
ਤੇ ਦੁੱਧ ਮੌਕੇ ਤੇ 9-10 ਲੀਟਰ ਤਿਆਰ ਬਿਲਕੁਲ।
ਬੌਲਾ ਭਾਜੀ ਇਹ ਦੁੱਧ 12-13 ਕਿਲੋ ਖੁੱਲਾ ਪਾ ਜੂਗੀ।
ਆ ਫੜ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹਦਾ ਵੀ ਚਵਾ ਤੁਹਾਨੂੰ ਦਿਖਾ ਦਈਏ।
ਚਲੀ ਵੱਛੀ ਨੂੰ ਕਰਦੇ ਹੋ, ਸਾਈਡ ਕਰਦੇ।
ਆ ਪਿਛਲੇ ਥਣਾਂ ਦਾ ਚਵਾ ਦੇਖ ਸਕਦੇ ਜੀ।
ਕਿਉਂ ਚਣ ਵੀਰ ਜੀ ਬਹੁਤ ਪੋਲੀ ਹੈ।
ਬਾਕੀ ਕੋਈ ਰੱਸੀ ਦੀ ਲੋੜ ਨਹੀਂ ਹੈ, ਕੋਈ ਕੁਛ ਨਹੀਂ ਹੈ।
ਹਾਂਜੀ ਭਾਜੀ।
ਠੀਕ ਹੈ ਜੀ।
ਹਾਂ, ਬਾਕੀ ਠੰਡੀਆਂ ਧੀਰੀਆਂ ਵੀਰ ਜੀ।
ਥਣ ਬੜਾ ਕਮਾਲ ਦਾ ਜਿਹੜਾ ਇਹਦਾ।
ਹਾਂ, ਬਾਕੀ ਵੀਰ ਜੀ ਠੰਡੀ ਸੀਲ ਹੈ।
ਠੀਕ ਆ। ਤੇ ਆਹ ਵੀਰ ਜੀ ਜਿਹੜੀ ਬੱਚੇ ਤੋਂ ਬਿਨਾਂ ਹੀ ਆ, ਇਹਦੇ ਕੋਲ ਕਿੰਨਾ ਜੀ ਦੁੱਧ?
ਹਾਂਜੀ ਹਾਂਜੀ ਭਾਜੀ। ਦੁੱਧ ਭਾਜੀ ਇਹ 7 ਕਿਲੋ ਹੋਊ ਪੱਕਾ।
ਪੱਕਾ ਦੁੱਧ ਹੈਗਾ 7 ਲੀਟਰ।
ਹਾਂਜੀ ਹਾਂਜੀ। ਗਾਂ ਭਾਜੀ ਟੀਕਾ ਹੀ ਭਰਾਇਆ ਉਹਨਾਂ, 1.5-2 ਮਹੀਨੇ ਹੋ ਗਏ ਭਾਜੀ, ਚੈੱਕ ਪਾਸ ਨਹੀਂ ਜੋ ਹੈਗੀ।
ਕਿੰਨਾ ਚਿਰ ਹੋ ਗਿਆ ਜੀ? ਅਜੇ ਚੈੱਕ ਪਾਸ ਨਹੀਂ ਹੈ ਹਨਾ। ਠੀਕ ਹੈ, ਤੋਰ ਦੋ ਇੱਕ ਵਾਰੀ।
ਹਾਂਜੀ ਹਾਂਜੀ ਭਾਜੀ, ਪਹਿਲਾ ਸੂਆ ਵੱਛੀ ਹੈ।
ਸੂਆ ਤਰ੍ਹਾਂ ਇਹਦਾ ਪਹਿਲਾਂ ਹੀ ਆ।
ਬਾਕੀ ਕੱਦ ਕਾਠ ਚੰਗਾ ਜੀ।
ਬਾਕੀ ਭਾਵੇਂ ਜ਼ਿਆਦਾ ਦੁੱਧ ਵਾਲੀ ਹੈ, ਭਾਵੇਂ ਕੋਈ ਥੋੜੇ ਦੁੱਧ ਵਾਲੀ ਆ, ਆਪਣੀ ਚੁਆਈ ਕਰਕੇ ਖੜਿਆ ਕਰੋ। ਲੈ ਆਓ। ਕੱਦ ਕਾਠ ਚੰਗਾ ਤੇ ਹੈਗੀ ਵੀ ਜਰਸੀ ਕ੍ਰੋਸ 'ਚ ਆ। ਸੰਘਣਾ ਦੁੱਧ ਹੁੰਦਾ ਇਹੋ ਜਿਹੀਆਂ ਗਾਵਾਂ ਦਾ। ਥਣ ਇਹਦੇ ਕੋਲ ਵੀ ਚੰਗਾ ਲੱਗਾ ਆ।
ਹਾਂਜੀ ਭਾਜੀ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਹਰੀ ਭਾਜੀ 20 ਕਰ ਲਈਏ, 22 ਕਰ ਲਈਏ, 15,000 ਦੀ ਦੇ ਦਾਂਗੇ।
ਅੱਛਾ, 15,000 ਦੀ।
ਯੈਸ ਨੋ ਭਾਜੀ।
ਚਲੋ ਛੋਟ ਛਾੜ ਮੌਕੇ ਤੇ ਹੋਰ ਕਰ ਦੋਗੇ।
ਉਹ ਕਰ ਦਾਂਗੇ ਭਾਜੀ ਥੋੜੀ ਬਹੁਤੀ।
ਠੀਕ ਹੈ ਜੀ।
ਆਹ ਗੱਬਣ ਜੀ ਵੀਰ ਜੀ ਵੱਛੀ।
ਹਾਂਜੀ ਹਾਂਜੀ।
ਤੇ ਇਹ ਗੱਭਣ ਆ, ਇਹਦੇ ਬਾਰੇ ਵੀ ਦੱਸ ਦਿਓ ਫਿਰ।
ਹਾਂਜੀ ਭਾਜੀ। ਇਹ ਭਾਜੀ ਵੱਛੀ ਲੈ ਜੂ ਹਫਤਾ।
ਅੱਛਾ, ਠੀਕ ਆ।
ਹਾਂਜੀ, ਕ੍ਰੋਸ ਵੈੜ ਜੋ ਕ੍ਰੋਸ। ਹਾਂਜੀ ਹਾਂਜੀ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਹਰੀ ਭਾਜੀ 10 ਕਿਲੋ ਇਹਨੇ ਪਹਿਲੇ ਸੂਏ ਦਿੱਤਾ ਜੋ, ਹੈਗਾ 12-13 ਕਿਲੋ ਦੇਈ ਜਾਊ, ਗਰਮੀ ਆ।
ਠੀਕ ਆ, ਤੋਰ ਦੋ ਫਿਰ, ਤੋਰ ਦੋ ਫਿਰ ਇਹਨਾਂ ਨੂੰ।
ਹਾਂਜੀ ਹਾਂਜੀ ਭਾਜੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ।
ਬਾਕੀ ਕੱਦ ਇਹਦਾ ਵੱਡਾ ਨਹੀਂ, ਛੋਟਾ ਹੀ ਕੱਦ ਆ, ਨੋਰਮਲ ਜਿਹਾ ਹੀ ਆ। ਅੱਜ ਲੈ ਆਓ ਜੀ। ਬਾਕੀ ਇਹ ਹੈ ਕਿ ਕਿਸੇ ਵੀ ਵੀਰ ਨੇ ਕੋਈ ਵੀ ਪਸ਼ੂ ਖਰੀਦਣਾ ਹੁੰਦਾ ਵਾ, ਆਪਣਾ ਪਹਿਲਾਂ ਹੀ ਆਣ ਕੇ ਅੱਖੀਂ ਵੇਖ ਚਾਖ ਕੇ ਖੜਿਆ ਕਰੋ, ਪਤਾ ਲੱਗ ਜਾਂਦਾ ਸਾਰੀਆਂ ਚੀਜ਼ਾਂ ਦਾ, ਕੱਦ ਕਾਠ ਦਾ, ਰੰਗ ਰੂਪ ਦਾ।
ਇਹ ਭਾਜੀ ਠੰਡੀ ਸੀਲ ਜੋ ਉਦਾਂ।
ਠੰਡੀ ਧੀਰੀ ਉਤਰਾ ਇਹ ਵੀ।
ਹਾਂਜੀ ਹਾਂਜੀ ਵੀਰ ਜੀ, ਜਿੱਦਾਂ ਮਰਜ਼ੀ ਪਾਓ।
ਹਾਂਜੀ ਹਾਂਜੀ ਭਾਜੀ, ਜਿੱਦਾਂ ਮਰਜੀ ਬੈਠੇ ਰਹੋ।
ਠੀਕ ਆ।
ਹਾਂਜੀ ਭਾਜੀ।
ਤੇ ਬਾਕੀ ਇਹਦਾ ਇਹੋ ਜਿਹੀਆਂ ਗਾਵਾਂ ਦਾ ਤੇ ਦੁੱਧ ਵੀ ਕਾਫੀ ਸੰਘਣਾ ਹੁੰਦਾ ਵਾ।
ਸੰਘਣਾ ਭਾਜੀ ਕ੍ਰਾਸ, ਗਰਮੀ ਦੀ ਨਹੀਂ ਪਰਵਾਹ ਨੂੰ।
ਤੇ ਇਹਦਾ ਮੁੱਲ ਫਿਰ
ਮੁੱਲ ਹਰੀ ਭਾਜੀ ਇਹਦਾ ਜਾਇਜ਼ ਹੀ ਜੋ।
ਕਿੰਨਾ?
ਮੁੱਲ ਇਹਦਾ 25,000 ਕਰਦੇ, 1000 ਰੁਪਈਆ ਛੋਟ ਕਰ ਦਾਂਗੇ, 24 ਦੇ ਦਾਂਗੇ।
ਅੱਛਾ, 24,000 ਦੀ ਦੇ ਦੋਗੇ।
ਹਾਂਜੀ ਭਾਜੀ।
ਬਾਕੀ ਕਾਫੀ ਸਾਫ ਸੁਥਰੀ ਜੀ ਵੈੜ ਆ ਜਿਹੜੀ ਇਹ ਵੀ, ਠੰਡੀ ਧੀਰੀ ਆ, ਥਣ ਇਹਦੇ ਕੋਲ ਵੀ ਚੰਗਾ ਲੱਗਾ ਹੈ।
ਹਾਂਜੀ ਹਾਂਜੀ।
ਤੇ ਹੁਣ ਇੱਕ ਆ ਜਰਸੀ ਆ, ਇਹ ਵੀ ਗੱਭਣ ਆ।
ਹਾਂਜੀ, ਇਹ ਵੀ ਗੱਭਣ, ਇਹ ਵੀ
ਇਹ ਵੀ ਭਾਜੀ ਹਫਤਾ ਲੈ
ਥਣ
ਵੀਰ ਜੀ ਠੰਡੀ ਧੀਰੀ ਵੈਸੇ।
ਜੂ ਵੱਛੀ।
ਇਹ ਵੀ ਠੰਡੀ ਧੀਰੀ ਆ, ਥਣ ਇਹਦੇ ਕੋਲ ਵੀ ਪਿਆਰਾ ਵਾ।
ਹਾਂਜੀ,
ਤੇ ਇਹਦੇ ਕੋਲ ਕਿੰਨਾ ਦੁੱਧ, ਉਹ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦੁੱਧ ਹਰੀ ਭਾਜੀ 14-15 ਕਿਲੋ ਖੁੱਲਾ ਚਵਾ ਜੂਗੀ।
ਠੀਕ ਆ।
ਹਾਂਜੀ।
ਬਾਕੀ ਖੜਨੇ ਤੁਸੀਂ
ਦਿਨ 10 ਖੜਦੀ ਜੇ ਵੈਸੇ।
ਡੇਢ 10 ਲੈ ਜੂ ਵੱਛੀ।
ਆਪਣੀ ਸਮਝਣਾ ਵਾ, ਗੱਭਣ ਪਸ਼ੂ ਦਾ ਦਿਨਾਂ ਦਾ ਤੇ ਦੁੱਧ ਦਾ ਅੰਦਾਜ਼ਾ ਹੀ ਹੁੰਦਾ ਵਾ ਜਿਹੜਾ।
ਇਹ ਵੀ ਹਰੀ ਭਾਜੀ ਠੰਡੀ ਸੀਲ ਬੈਠ ਜਿਓ।
ਠੀਕ ਆ,
ਹਾਂਜੀ, ਜਰਸੀ ਕ੍ਰਾਸ ਦੇ ਵੱਛੀ।
ਠੀਕ ਆ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਫਿਰ?
ਮੁੱਲ ਇਹਦਾ ਹਰੀ ਭਾਜੀ 35,000 ਕਰਦੇ ਜੋ, 2000 ਛੋਟ ਕਰ ਦਾਂਗੇ।
ਅੱਛਾ, 2000 ਛੱਡ ਦੋਗੇ, 33,000 ਦੀ ਦੇ ਦੋਗੇ।
ਹਾਂਜੀ ਭਾਜੀ, ਦੇ ਦਾਂਗੇ ਭਾਜੀ, ਛੋਟ ਛਾੜ ਕਰ ਦਾਂਗੇ ਭਾਜੀ।
ਬਾਕੀ ਮੌਕੇ ਤੇ ਹੋਰ ਕਰ ਦੋਗੇ।
ਆਪਣੀਆਂ ਗੱਭਣਾਂ ਚੈੱਕ ਪਾਸ ਕਰੋ, ਸੂਈਆਂ ਆਪਣੀਆਂ ਦੋ ਦੋ ਤਿੰਨ ਤਿੰਨ ਟਾਈਮ ਚੋ ਕੇ ਖੜੋ ਆਪਣੀਆਂ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਭਾਜੀ।
ਬਾਕੀ ਹਰ ਕਿਸੇ ਵੀਡੀਓ 'ਚ ਸਾਡੀ ਹੱਥ ਜੋੜ ਕੇ ਸਾਰੇ ਵੀਰਾਂ ਨੂੰ ਇਹੀ ਬੇਨਤੀ ਹੁੰਦੀ ਆ ਕਿ ਆਪਣੀ ਇੱਥੇ ਆ ਕੇ ਵੇਖ ਕੇ ਚਵਾਈ ਕਰਕੇ ਫਿਰ ਖੜਿਆ ਕਰੋ। ਕੋਈ ਵੀਰ ਨਹੀਂ ਵੀ ਆ ਸਕਦਾ, ਵੀਡੀਓ ਕਾਲ ਤੇ ਚਵਾ ਲਿਆ ਕਰੋ, ਆਪਣੀ ਸਮਝ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖੜਿਆ ਕਰੋ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।